ਛੱਬੀ ਤਰੀਕ ਗਿਆਰ੍ਹਵਾਂ ਮਹੀਨਾ, ਦਿਨ ਬੁੱਧਵਾਰ, malerkotla ਦਾਣਾ ਮੰਡੀ, ਛੱਬੀ ਤਰੀਕ ਦੀ ਵੀਡੀਓ ਮੈਂ ਦਿਖਾਉਣਾ ਤੁਹਾਨੂੰ। ਅੱਜ ਬਾਸਮਤੀ ਦੀਆਂ ਕੁਝ ਕੁ ਢੇਰੀਆਂ ਆਈਆਂ ਹੋਈਆਂ ਨੇ ਸਾਡੇ। ਇਹ ਵੀਡੀਓ ਬਣਾਉਣ ਦਾ ਕਾਰਨ ਇਹ ਆ ਕਿ ਇੱਕ ਸਾਡੇ ਨਾ ਸਤਾਰਾਂ ਅਠਾਰਾਂ ਬਾਸਮਤੀ ਸਤਾਰਾਂ ਅਠਾਰਾਂ ਦੀ ਢੇਰੀ ਆਈ ਆ, ਹੱਥੀਂ ਝੜੀ, ਬਹੁਤ ਸੋਹਣੀ ਢੇਰੀ ਆ। ਮੈਂ ਤੁਹਾਨੂੰ ਉਹੀ ਢੇਰੀ ਦਿਖਾਉਣਾ, ਉਹ ਜਿਹਨੂੰ ਪੱਖਾ ਲੱਗਦਾ। ਇਹ ਅਠਾਰਾਂ ਪਚਾਸੀ ਆ, ਆ ਵੀ ਸਤਾਰਾਂ ਅਠਾਰਾਂ, ਉਹ ਗਿਆਰਾਂ ਇੱਕੀ ਪਈ ਆ। ਤੇ ਜਿਹੜੀ ਮੈਂ ਸਤਾਰਾਂ ਅਠਾਰਾਂ ਦੀ ਗੱਲ ਕਰਦਾ ਤੁਹਾਨੂੰ, ਉਹ ਆਹ ਪਈ ਆ ਢੇਰੀ। ਇਹ ਢੇਰੀ ਨੂੰ ਪੱਖਾ ਲੱਗਦਾ, ਹੱਥ ਦੀ ਝੜੀ ਹੋਈ ਢੇਰੀ ਆ, ਇਹ ਹੱਥੀਂ ਚੜਾਈ ਹੋਈ ਆ, ਸੀਡ ਕੁਆਲਿਟੀ ਆ, ਚਾਹੇ ਆਪਾਂ ਇਹਨੂੰ ਬੀਜ ਲਈ ਭਰ ਕੇ ਰੱਖ ਲਈਏ ਬੋਰੀਆਂ। ਉਹ ਦੇਖੋ, ਇੱਕ ਇੱਕ ਦਾਣਾ ਸਾਈਜ਼ ਇੱਕ ਬਰਾਬਰ ਦਾ, ਕੋਈ ਛੋਟਾ ਨਹੀਂ, ਕੋਈ ਵੱਡਾ ਨਹੀਂ, ਕੋਈ ਫਾਲਤੂ ਵਿੱਚ ਕੋਈ ਹੋਰ ਦਾਣਾ ਨਹੀਂ ਹੈਗਾ। ਪੂਰੀ ਸਤਾਰਾਂ ਅਠਾਰਾਂ ਸੀਡ ਕੁਆਲਿਟੀ ਆ, ਇਹ ਹੱਥ ਦੀ ਝੜੀ ਹੋਈ ਆ। ਬੰਦੇ ਨੇ ਬਹੁਤ ਰੀਝਾਂ ਨਾਲ ਘਰੇ ਮਿਹਨਤ ਕੀਤੀ ਹੋਈ ਜੀਰੀ ਤੇ। ਹੈ ਤਾਂ ਇਹ ਵੀਹ ਕੁ ਕੁਆਂਟਲ ਨੇ, ਪਰ ਹੈ ਬਹੁਤ ਵਧੀਆ, ਹੱਥ ਦੀ ਝੜੀ ਹੋਈ ਢੇਰੀ, ਸੀਡ ਕੁਆਲਿਟੀ ਦੇਖੋ ਜੀ। ਕੱਲਾ ਕੱਲਾ ਦਾਣਾ ਇੱਕ ਬਰਾਬਰ ਹੈ, ਕੋਈ ਦਾਗੀ ਦਾਣਾ ਨਹੀਂ ਹੈਗਾ, ਸਾਰੇ ਦਾਣੇ ਐਨ ਇੱਕੋ ਜਿਹੇ ਨੇ। ਆ ਇਹਨੂੰ ਪੱਖਾ ਲੱਗਦਾ ਢੇਰੀ ਨੂੰ। malerkotla ਦਾਣਾ ਮੰਡੀ ਦੀ ਇਹ ਵੀਡੀਓ। ਅੱਜ ਸਾਡੇ ਚਾਰ ਪੰਜ ਢੇਰੀਆਂ ਆਈਆਂ ਹੋਈਆਂ ਨੇ। ਗਿਆਰਾਂ ਇੱਕੀ, ਗਿਆਰਾਂ ਇੱਕੀ ਕੱਲ੍ਹ ਦਾ ਰੇਟ ਹੈਗਾ ਬਿਆਲੀ ਸੌ ਰੁਪਈਆ, ਅਠਾਰਾਂ ਸੰਤਾਲੀ ਹੈਗਾ ਉਨੱਤੀ ਸੌ ਰੁਪਈਆ, ਪੰਦਰਾਂ ਸੌ ਨੌ ਬੱਤੀ ਸੌ ਰੁਪਈਆ। ਇਹ ਜਿਹੜੀ ਸਤਾਰਾਂ ਅਠਾਰਾਂ ਇਹ ਤੇਤੀ ਸੌ ਤੋਂ ਲੈ ਕੇ ਸੈਂਤੀ ਸੌ ਦੇ ਵਿੱਚ ਵਿੱਚ ਵਿਕਦੀ ਆ। ਜਿਹੜੀ ਅਠਾਰਾਂ ਪਚਾਸੀ ਆ, ਇਹਦਾ ਵੀ ਇਹੀ ਰੇਟ ਆ, ਇਹ ਸੌ ਪੰਜਾਹ ਇੱਧਰ ਉੱਧਰ ਹੋ ਜਾਂਦਾ। ਰੇਟ ਉਹੀ ਦੱਸੇ ਜਾਂਦੇ ਨੇ ਜਿਹੜੇ ਕਿ ਮੰਡੀ ਦੇ ਵਿੱਚ ਵਿਕਦੇ ਨੇ, ਬਕਾਇਦਾ ਤੌਰ 'ਤੇ ਮੇਰੀ ਕਾਪੀ ਦੇ ਨੋਟ ਹੁੰਦੇ ਨੇ। ਦੇਖੋ, ਇੰਨਾ ਸੋਹਣਾ ਪੱਖਾ, ਰੀਝਾਂ ਨਾਲ ਇਹਨੂੰ ਪੱਖਾ ਲਾਇਆ ਹੋਇਆ, ਕੱਲਾ ਕੱਲਾ ਦਾਣਾ ਗਿਰਦਾ। ਮੰਡੀ ਦੇ ਵਿੱਚ ਅੱਜ ਤਾਂ ਰੌਣਕ ਹੈਗੀ ਆ ਮੰਡੀ ਦੇ ਵਿੱਚ। ਉਹ ਅੱਡੇ ਢੇਰੀਆਂ ਆਈਆਂ ਹੋਈਆਂ ਨੇ। ਮਲੇਰਕੋਟ ਮੁੱਖ ਯਾਰਡ malerkotla market committee malerkotla। ਆਹ ਢੇਰੀ ਅਠਾਰਾਂ ਪਚਾਸੀ ਦੀ ਆ, ਜਿਹੜੀ ਛੋਟੀ ਜਿਹੀ ਪਈ ਆ ਇਹ ਵੀ ਅਠਾਰਾਂ ਪਚਾਸੀ ਦੀ, ਜਿਹੜੀ ਉਹ ਪਈ ਆ ਇਹ ਪੰਦਰਾਂ ਸੌ ਨੌ ਦੀ ਢੇਰੀ ਆ, ਤੇ ਸੌਰੀ ਗਿਆਰਾਂ ਇੱਕੀ ਦੀ ਢੇਰੀ ਆ। ਤੇ।